ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਾਂ ਅੱਜ ਨਿੰਬੂ ਦਾ ਅਚਾਰ ਬਣਾ ਰਹੇ ਹਾਂ। ਇਹਦੇ ਲਈ ਮੈਂ ਇੱਕ ਕਿਲੋ ਨਿੰਬੂ ਲਏ ਨੇ। ਚੰਗੀ ਤਰ੍ਹਾਂ ਵਾਸ਼ ਕਰਕੇ ਉਹਨਾਂ ਨੂੰ ਚੰਗੀ ਤਰ੍ਹਾਂ ਸੁਕਾ ਲਿਆ। ਬਿਲਕੁਲ ਪਾਣੀ ਨਹੀਂ ਹੋਣਾ ਚਾਹੀਦਾ ਹੁੰਦਾ ਇਹਨਾਂ 'ਚ, ਨਹੀਂ ਤਾਂ ਫਿਰ ਬਹੁਤ ਜਲਦੀ ਅਚਾਰ ਖਰਾਬ ਹੋ ਜਾਂਦਾ। ਜਾਂ ਤਾਂ ਧੁੱਪ ਵਿੱਚ ਸੁਕਾ ਲਓ ਜਾਂ ਫਿਰ ਪੇਪਰ ਨਾਲ ਉਹਨੂੰ ਅੱਛੀ ਤਰ੍ਹਾਂ ਡਰਾਈ ਕਰ ਲਓ। ਪਾਣੀ ਨਹੀਂ ਹੋਣਾ ਚਾਹੀਦਾ। ਤਾਂ ਹੁਣ ਆਪਾਂ ਇਹਨੂੰ ਕੱਟਣ ਲੱਗੇ ਹਾਂ। ਇਹਦੇ ਸਾਈਡਾਂ ਵਾਲੇ ਨੋਬ ਜੋ ਹੁੰਦੇ ਆ, ਇਹਨਾਂ ਨੂੰ ਦੋਨਾਂ ਸਾਈਡਾਂ ਤੋਂ ਕੱਟ ਦੇਣਾ। ਜੇ ਤਾਂ ਬਹੁਤ ਵੱਡੇ ਨਿੰਬੂ ਹੈ ਤਾਂ ਤਾਂ ਤੁਸੀਂ ਇਹਨਾਂ ਨੂੰ ਅੱਠ ਪੀਸ ਦੇ ਵਿੱਚ ਕੱਟ ਲਓ, ਨਹੀਂ ਤਾਂ ਫਿਰ ਛੋਟੇ ਛੋਟੇ ਹੁੰਦੇ ਤਾਂ ਚਾਰ ਵਿੱਚ ਵੀ ਠੀਕ ਰਹਿੰਦੇ ਆ। ਜੇ ਇਹਦੇ ਵਿੱਚ ਸੀਡਸ ਹੈ, ਮੇਕ ਸ਼ੋਰ ਕਿ ਉਹ ਨਿਕਾਲ ਦਿਓ, ਪਹਿਲਾਂ ਹੀ ਕੱਢ ਦਿਓ ਉਹਨਾਂ ਨੂੰ। ਇਹਨਾਂ ਦੇ ਵਿੱਚ ਨਹੀਂ ਹੈ। ਇਹ ਕਾਗਜ਼ੀ ਨਿੰਬੂ ਹੈ, ਜਿੱਦਾਂ ਬਿਨਾਂ ਸੀਡਸ ਤੋਂ ਵੀ ਆਉਂਦੇ ਆ, ਅੱਜ ਹਾਈਬ੍ਰਿਡ ਹੁੰਦੇ ਆ, ਇਹਦੇ 'ਚ ਬਿਲਕੁਲ ਹੀ ਨਹੀਂ ਹੈ ਬੀਜ, ਤਾਂ ਮੈਨੂੰ ਕੱਢਣ ਦੀ ਜ਼ਰੂਰਤ ਨਹੀਂ ਪਈ। ਇੱਥੇ ਮੈਂ ਚੈੱਕ ਕੀਤਾ, ਪਰ ਇਹਦੇ 'ਚ ਕੋਈ ਵੀ ਨਹੀਂ ਹੈ। ਮੈਂ ਇੱਦਾਂ ਹੀ ਕੱਟ ਰਹੀ ਹਾਂ ਤੇ ਇਹਨਾਂ ਨੂੰ ਬਹੁਤ ਵੱਡੇ ਇਹ ਥੋੜ੍ਹੇ ਜਿਹੇ ਵੱਡੇ ਆ ਨਾਰਮਲ ਸਾਈਜ਼ ਤੋਂ, ਤਾਂ ਮੈਂ ਅੱਠ ਪੀਸਿਸ ਦੇ ਵਿੱਚ ਕੱਟੂੰਗੀ। ਇਹ ਆਪਾਂ ਸਾਰੇ ਨਿੰਬੂ ਇੱਥੇ ਕੱਟ ਲਏ। ਹੁਣ ਆਪਾਂ ਇਹਦੇ ਵਿੱਚ ਤਿੰਨ ਚਮਚੇ ਨਾਰਮਲ ਨਮਕ ਪਾਣਾ, ਉਹ ਵਾਈਟ ਹੋਵੇ ਜਾਂ ਕੋਈ ਵੀ ਹੋਵੇ ਹਿਮਾਲੀਅਨ, ਤੇ ਦੋ ਪਾਣੀ ਆਪਾਂ ਇੱਥੇ ਕਾਲਾ ਨਮਕ। ਕਾਲੇ ਨਮਕ ਨਾਲ ਟੇਸਟ ਬਹੁਤ ਅੱਛਾ ਆਉਂਦਾ, ਜ਼ਰੂਰ ਪਾਇਆ ਕਰੋ ਇਹਦੇ ਵਿੱਚ। ਤੇ ਇੱਕ ਪਾਣਾ ਚਮਚਾ ਆਪਾਂ ਕਾਲੀ ਮਿਰਚ ਦਾ ਪੀਸੀ ਹੋਈ ਹੈ। ਇੱਕੋ ਹੀ ਚਮਚਾ ਆਪਾਂ ਇੱਥੇ ਲਵਾਂਗੇ ਅਜਵਾਇਣ ਦਾ। ਅਜਵਾਇਣ ਦਾ ਟੇਸਟ ਬਹੁਤ ਅੱਛਾ ਆਉਂਦਾ। ਹੁਣ ਫਿਰ ਬਿਲਕੁਲ ਡਰਾਈ ਹੈਂਡ ਦੇ ਨਾਲ ਸਾਫ਼ ਹੋਣ ਮਿਕਸ ਕਰ ਲੈਣਾ ਇਹਨੂੰ ਅੱਛੀ ਤਰ੍ਹਾਂ ਦੇ ਨਾਲ, ਤਾਂ ਕਿ ਸਾਰੇ ਕਿਤੇ ਮਸਾਲਾ ਚਲਿਆ ਜਾਵੇ ਹਰ ਪੀਸ ਦੇ ਵਿੱਚ। ਆਪਾਂ ਇਹਨੂੰ ਕਵਰ ਕਰਕੇ ਨਾ ਫਰੈਂਡਸ, ਜਾਂ ਤਾਂ ਤੁਸੀਂ ਅੰਦਰ ਰੱਖ ਲਓ ਦੋ ਘੰਟਿਆਂ ਲਈ, ਜਾਂ ਫਿਰ ਇਹਨੂੰ ਬਾਹਰ ਧੁੱਪ ਵਿੱਚ ਰੱਖ ਦਿਓ ਤਾਂ ਕਿ ਪਾਣੀ ਛੱਡ ਜਾਵੇ। ਜਿਹੜਾ ਇਹ ਪਾਣੀ ਛੱਡਦਾ ਨਾ ਫਰੈਂਡਸ, ਇਹ ਬਹੁਤ ਹੈਲਪ ਕਰਦਾ ਅਚਾਰ ਨੂੰ ਨਰਮ ਹੋਣ ਦੇ ਵਿੱਚ। ਜਦੋਂ ਪਾਣੀ ਛੱਡ ਜਾਂਦਾ ਤਾਂ ਉਹਦਾ ਛਿਲਕਾ ਬਹੁਤ ਜਲਦੀ ਨਰਮ ਹੋ ਜਾਂਦਾ। ਤਾਂ ਮੇਕ ਸ਼ੋਰ ਹੈ ਕਿ ਇਹਦਾ ਪਾਣੀ ਪਹਿਲਾਂ ਛੱਡ ਜਾਵੇ, ਫਿਰ ਆਪਾਂ ਇਹਦੇ 'ਚ ਸ਼ੂਗਰ ਜੋ ਵੀ ਮਸਾਲੇ ਆ ਹੋਰ ਐਡ ਕਰਾਂਗੇ। ਦੇਖੋ, ਪਾਣੀ ਛੱਡ ਗਿਆ ਅੱਛੀ ਤਰ੍ਹਾਂ। ਹੁਣ ਮੈਂ ਆਪਾਂ ਇਹਦੇ ਵਿੱਚ ਪਾ ਰਹੇ ਹਾਂ ਇੱਕ ਚਮਚਾ ਭੁੰਨਿਆ ਹੋਇਆ ਜੀਰਾ, ਉਹਦਾ ਪਾਊਡਰ ਹੈ, ਤੇ ਸੱਤ ਸੌ ਗ੍ਰਾਮ ਮੈਂ ਇੱਥੇ ਖੰਡ ਲੈ ਰਹੀ ਹਾਂ। ਉਹ ਕੋਈ ਵੀ ਹੋਵੇ ਤੁਹਾਡੇ ਕੋਲੇ, ਵਾਈਟ ਹੈ ਜਾਂ ਬਰਾਊਨ ਹੈ, ਮੈਂ ਇੱਥੇ ਬਰਾਊਨ ਯੂਜ਼ ਕਰ ਰਹੀ ਹਾਂ। ਤਾਂ ਹੁਣ ਫਿਰ ਆਪਾਂ ਇਹਨੂੰ ਅੱਛੀ ਤਰ੍ਹਾਂ ਡਰਾਈ ਹੈਂਡ ਦੇ ਨਾਲ ਮਿਕਸ ਕਰ ਦੇਣਾ, ਤਾਂ ਕਿ ਸ਼ੂਗਰ ਅੱਛੀ ਤਰ੍ਹਾਂ ਮੈਲਟ ਉਹਦੇ ਵਿੱਚ ਚਲੀ ਜਾਵੇ ਪੀਸਸ ਦੇ ਵਿੱਚ ਤੇ ਮੈਲਟ ਹੋਣ 'ਚ ਆਸਾਨੀ ਰਹੂਗੀ ਫਿਰ। ਹੁਣ ਆਪਾਂ ਇਹਨੂੰ ਫਿਰ ਰੱਖ ਦੇਣਾ ਫਰੈਂਡਸ ਤੀਹ ਮਿੰਟ ਲਈ, ਅੱਧੇ ਘੰਟੇ ਲਈ ਫਿਰ ਕਵਰ ਕਰ ਦੇਣਾ, ਤਾਂ ਕਿ ਖੰਡ ਹੈ ਜਿਹੜੀ ਥੋੜ੍ਹੀ ਜਿਹੀ ਮੈਲਟ ਹੋ ਜੇ। ਤਾਂ ਕਿਉਂਕਿ ਜਦੋਂ ਆਪਾਂ ਵਰਤਮਾਨ ਦੇ ਵਿੱਚ ਕਿਸੇ 'ਚ ਵੀ ਪਾ ਦਿੰਦੇ ਹਾਂ ਤਾਂ ਮੈਲਟ ਹਿਲਾਉਂਦੇ ਹਾਂ ਆਪਾਂ, ਬਹੁਤ ਅੱਛੀ ਤਰ੍ਹਾਂ ਨਹੀਂ ਹੁੰਦੀ ਮੈਲਟ, ਤਾਂ ਫਿਰ ਮੁਸ਼ਕਲ ਹੋ ਜਾਂਦੀ ਹੈ ਹਿਲਾਣੀ। ਹੁਣ ਮੈਂ ਇੱਥੇ ਲਿਆ ਸੁੱਕਾ ਹੋਇਆ, ਬਿਲਕੁਲ ਸੁੱਕਾ ਹੋਇਆ ਅਚਾਰ ਹੈ ਇਹ ਕੱਚ ਦਾ। ਕੱਚ ਦੇ ਬਰਤਨ 'ਚ ਹੀ ਪਾਇਆ ਕਰੋ ਅਚਾਰ, ਖਰਾਬ ਨਹੀਂ ਹੁੰਦਾ, ਉਹਦੇ ਬੈਡ ਇਫੈਕਟ ਵੀ ਨਹੀਂ ਹੁੰਦੇ।
ਜਾਂ ਆਪਣੇ ਚੀਨੀ ਦੇ ਵੀ ਹੁੰਦੇ ਨੇ ਕਈ ਵਾਰੀ, ਉਹਦੇ ਵਿੱਚ ਵੀ ਪਾ ਸਕਦੇ ਹੋ, ਜਾਂ ਕੱਚ ਵਾਲਾ ਹੋਵੇ। ਪਲਾਸਟਿਕ 'ਚ ਕਦੇ ਨਾ ਪਾਇਆ ਕਰੋ, ਉਹ ਖਰਾਬ ਵੀ ਹੋ ਜਾਂਦਾ, ਉਹ ਹਾਰਮਫੁਲ ਵੀ ਹੁੰਦਾ ਆਪਣੀ ਸਿਹਤ ਦੇ ਲਈ। ਮੈਂ ਇਹਦੇ 'ਚ ਟਰਾਂਸਫਰ ਕਰ ਰਹੀ ਹਾਂ ਹੁਣ। ਇਹਨੂੰ ਟਰਾਂਸਫਰ ਕਰਨ ਤੋਂ ਬਾਅਦ ਧੁੱਪ ਵਿੱਚ ਤੁਸੀਂ ਰੱਖ ਸਕਦੇ ਹੋ, ਜੇ ਤੁਹਾਡੇ ਸੇਫ ਹੈ, ਬਾਹਰ ਕੋਈ ਇੱਦਾਂ ਹੈ ਨਹੀਂ ਕਿ ਡੇਗ ਦਿੰਦੇ ਆ ਕਈ ਵਾਰੀ ਜਾਨਵਰ ਜਾਂ ਕੁਛ ਇੱਦਾਂ। ਧੁੱਪ ਵਿੱਚ ਰੱਖ ਲਿਆ ਕਰੋ ਪੰਜ ਦਸ ਮਿੰਟ ਰੋਜ਼, ਨਹੀਂ ਤਾਂ ਫਿਰ ਤੁਸੀਂ ਅੰਦਰ ਵੀ ਇਹਨੂੰ ਪਰ ਹਿਲਾਉਂਦੇ ਰਹਿਣਾ। ਸਾਰਾ ਆਪਾਂ ਜੂਸ ਪਾ ਦਿੰਦੇ ਹਾਂ ਉੱਪਰ। ਜਿਹਨੂੰ ਹਿਲਾਉਂਦੇ ਰਹੋਗੇ, ਇਹਦੀ ਚੀਨੀ ਮੈਲਟ ਹੋ ਜਾਊਗੀ ਅੰਦਰੋਂ। ਕੋਈ ਲੱਕੜ ਦੀ ਕੜਛੀ ਜਾਂ ਸੁੱਕੀ ਕੜਛੀ ਦੇ ਨਾਲ ਜਿਹੜੀ ਜਾਰ ਦੇ ਵਿੱਚ ਜਾ ਸਕਦੀ ਹੈ, ਉਹਦੇ ਨਾਲ ਨੀਚੇ ਤੋਂ ਵੀ ਹਿਲਾਇਓ। ਇਹਦੀ ਸ਼ੂਗਰ ਨਾ ਨੀਚੇ ਬੈਠ ਜਾਂਦੀ ਹੈ ਜਾ ਕੇ, ਜਿੰਨੇ ਚਿਰ ਪਿਘਲਦੀ ਨਹੀਂ ਹੈ ਨਾ। ਤਾਂ ਦੇਖੋ, ਇਹਦਾ ਜੂਸ ਹੈਗਾ ਅੱਛੀ ਤਰ੍ਹਾਂ ਵਿੱਚ ਬਣਿਆ ਹੋਇਆ। ਇਹਨੂੰ ਹਿਲਾਉਂਦੇ ਰਹੋਗੇ ਤਾਂ ਬਹੁਤ ਜਲਦੀ ਅਚਾਰ ਬਣ ਜੂ। ਇਹਨੂੰ ਇੱਕ ਦੋ ਮਹੀਨੇ ਤਾਂ ਜ਼ਰੂਰ ਲੱਗਣਗੇ, ਪ੍ਰੋਸੈਸ ਇੱਦਾਂ ਦਾ ਹੁੰਦਾ, ਸਲੋ ਪ੍ਰੋਸੈਸ ਹੁੰਦਾ। ਤੇ ਆਪਾਂ ਇਹ ਨੈਚੁਰਲ ਪ੍ਰੋਸੈਸ ਨਾਲ ਪਾ ਰਹੇ ਹਾਂ, ਕੋਈ ਚਾਸ਼ਨੀ ਨਹੀਂ ਬਣਾ ਰਹੇ। ਤੇ ਇਹ ਅਚਾਰ ਹੈ ਮੇਰੇ ਕੋਲੇ ਜਿਹੜਾ ਮੈਂ ਪਹਿਲਾਂ ਪਾਇਆ ਸੀ। ਇਹ ਦੋ ਮਹੀਨੇ ਹੋ ਗਏ ਇਹਨੂੰ ਪਾਏ ਨੂੰ। ਦੇਖੋ, ਰੰਗ ਚੇਂਜ ਹੋ ਚੁੱਕਿਆ ਤਾਂ ਬਿਲਕੁਲ ਡਾਰਕ ਬਰਾਊਨ ਹੋ ਗਿਆ। ਇੱਦਾਂ ਦਾ ਪਾਣੀ ਵੀ ਹੈਗਾ, ਮੈਂ ਹਜੇ ਵੀ ਹਿਲਾਉਂਦੀ ਰਹਿੰਦੀ ਹਾਂ ਇਹਨੂੰ ਤਾਂ ਕਿ ਉੱਪਰਲਾ ਅਚਾਰ ਡਰਾਈ ਨਾ ਹੋ ਜਾਏ। ਪਹਿਲਾਂ ਮੈਂ ਇਹ ਵੱਡੇ ਦੇ ਵਿੱਚ ਪਾਇਆ ਸੀ, ਫਿਰ ਛੋਟੇ ਦੇ ਵਿੱਚ ਟਰਾਂਸਫਰ ਕਰ ਲਿਆ। ਹੁਣ ਇਹ ਖਾਣ ਵਾਲਾ, ਅਸੀਂ ਖਾ ਸਕਦੇ ਹਾਂ। ਜ਼ਰੂਰ ਟਰਾਈ ਕਰਿਓ ਫਰੈਂਡਸ, ਕਮੈਂਟ ਸੈਕਸ਼ਨ ਦੱਸਿਓ ਕਿੱਦਾਂ ਦੀ ਲੱਗੀ video. Thank you so much.